ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਜੀ, ਮਹਾਨ ਕਵੀ, ਸੂਝਵਾਨ ਨੇਤਾ ਔਰ ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ, ਬਹਾਦਰਾਂ ਦੇ ਬਹਾਦਰ, ਰਾਜਿਆਂ ਦੇ ਰਾਜਾ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਕਿ ਅੱਜ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ ਸਾਧ ਸੰਗਤ ਜੀਓ। ਸੋ ਸੱਚੇ ਪਾਤਸ਼ਾਹ ਦਾ ਜਿਹੜਾ ਪ੍ਰਕਾਸ਼ ਹੈ ਉਹ ਪਟਨਾ ਸ਼ਹਿਰ ਦੀ ਧਰਤੀ ਤੇ 1666 ਈਸਵੀ ਨੂੰ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਮਾਤਾ ਗੁਜਰ ਕੌਰ ਜੀ ਦੇ ਗ੍ਰਹਿ ਵਿਖੇ ਹੋਇਆ। ਸੋ ਸਾਧ ਸੰਗਤ ਜੀਓ, ਜਦੋਂ ਸੱਚੇ ਪਾਤਸ਼ਾਹ ਜੀ ਦਾ ਜਨਮ ਹੋਇਆ ਤਾਂ ਭਾਈ ਗੁਰਦਾਸ ਜੀ ਉਸ ਸਮੇਂ ਬਾਰੇ ਲਿਖਦੇ ਨੇ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਐਸੇ ਸਤਿਗੁਰੂ ਨੇ ਜਿਨ੍ਹਾਂ ਨੇ ਆਪਣੇ ਬਚਪਨ ਦੇ ਵਿੱਚ ਅਨੇਕਾਂ ਕੌਤਕ ਕੀਤੇ। ਜਦੋਂ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਤਾਂ ਭੀਖਣ ਸਾਹਿਬ, ਪੀਰ ਭੀਖਣ ਸਾਹਿਬ ਜੀ, ਉਹਨਾਂ ਨੇ ਜਦੋਂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਦੇ ਲਈ ਸਢੌਰੇ ਤੋਂ ਚੱਲ ਕੇ ਪਟਨਾ ਸਾਹਿਬ ਪਹੁੰਚੇ ਨੇ ਤਾਂ ਮਹਾਰਾਜ ਦੇ ਅੱਗੇ ਉਹਨਾਂ ਨੇ ਦੋ ਕੁੱਜੀਆਂ ਕੀਤੀਆਂ ਤੇ ਆਪਣੇ ਮਨ ਵਿੱਚ ਇਹ ਸੰਕਲਪ ਕੀਤਾ, ਇਹ ਸੋਚ ਸੋਚੀ ਕਿ ਇਹ ਕੁੱਜੀ ਮੁਸਲਮਾਨਾਂ ਦੀ, ਇਹ ਹਿੰਦੂਆਂ ਦੀ, ਵੀ ਮਹਾਰਾਜ ਕਿਹਦੇ ਉੱਤੇ ਆਪਣਾ ਹੱਥ ਧਰਨਗੇ। ਜੇ ਤਾਂ ਹਿੰਦੂਆਂ ਵਾਲੀ ਤੇ ਧਰਨਗੇ ਤਾਂ ਉਹ ਹਿੰਦੂਆਂ ਦੇ ਅਗਵਾਈ ਕਰਨਗੇ, ਜੇ ਮੁਸਲਮਾਨਾਂ ਦੀ ਧਰਨਗੇ ਤਾਂ ਮੁਸਲਮਾਨਾਂ ਦੀ। ਤੇ ਸੱਚੇ ਪਾਤਸ਼ਾਹ ਨੇ ਉਹਨਾਂ ਦੋਨਾਂ ਕੁੱਜੀਆਂ ਤੇ ਆਪਣੇ ਹੱਥ ਧਰੇ। ਉੱਥੋਂ ਉਹਨੂੰ ਇਹ ਸਾਬਤ ਹੋਇਆ ਕਿ ਮਹਾਰਾਜ ਦੋਨਾਂ ਕੌਮਾਂ ਨੂੰ ਨਾਲ ਲੈ ਕੇ ਚੱਲਣਗੇ। ਸੋ ਸੱਚੇ ਪਾਤਸ਼ਾਹ ਨੇ ਆਪਣੇ ਬਚਪਨ ਦੇ ਵਿੱਚ ਅਨੇਕਾਂ ਨੂੰ ਤਾਰਿਆ। ਪਟਨਾ ਸ਼ਹਿਰ ਵਿੱਚ ਅਨੇਕਾਂ ਲੀਲਾਵਾਂ ਮਹਾਰਾਜ ਨੇ ਕੀਤੀਆਂ ਸਾਧ ਸੰਗਤ ਜੀਓ। ਤੇ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਆਏ, ਉੱਥੇ ਫਿਰ ਜਿਹੜਾ ਆਪਾਂ ਇਤਿਹਾਸ ਪਹਿਲਾਂ ਸਰਵਣ ਕੀਤਾ ਕਿ ਕਿਸ ਪ੍ਰਕਾਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਜਦੋਂ ਸੱਚੇ ਪਾਤਸ਼ਾਹ ਜੀ ਨੂੰ ਗੁਰਗੱਦੀ ਤੇ ਬਿਠਾਇਆ ਤਾਂ ਪਹਾੜੀ ਰਾਜਿਆਂ ਨੇ ਮਹਾਰਾਜ ਜੀ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ। ਪਹਿਲਾਂ ਉਹ ਸੱਚੇ ਪਾਤਸ਼ਾਹ ਜੀ ਕੋਲੇ ਆਉਂਦੇ ਸਨ ਜਦੋਂ ਮਹਾਰਾਜ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਮੁਗਲਾਂ ਨੂੰ ਟੈਕਸ ਨਹੀਂ ਦੇਣਾ, ਉਹਨਾਂ ਨੇ ਨਹੀਂ ਦਿੱਤਾ। ਪਰੰਤੂ ਫਿਰ ਵੀ ਵਿੱਚ ਜਿਹੜੇ ਰਾਜੇ ਸਨ ਉਹ ਖਾਰ ਖਾਂਦੇ ਸਨ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਤੋਂ। ਇੱਕ ਸੱਚੇ ਪਾਤਸ਼ਾਹ ਜਾਤ ਪਾਤ ਤੋਂ ਸਿੱਖਾਂ ਨੂੰ ਦੂਰ ਕਰਦੇ, ਹਟਾਉਂਦੇ, ਸਭ ਨੂੰ ਇੱਕ ਕਰਦੇ, ਚੌਂ ਵਰਨਾਂ ਨੂੰ ਮਹਾਰਾਜ ਨੇ ਇੱਕ ਕਰ ਦਿੱਤਾ। ਉਹਨਾਂ ਨੂੰ ਇਹ ਗੱਲਾਂ ਵੀ ਰੜਕਦੀਆਂ ਸਨ। ਪਰੰਤੂ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਨੇ ਲਤਾੜਿਆਂ ਨੂੰ, ਨਿਮਾਣਿਆਂ ਨੂੰ ਮਾਣ ਬਖਸ਼ਿਆ, ਉਹਨਾਂ ਨੂੰ ਗਲ ਨਾਲ ਲਾਇਆ ਤੇ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕੀਤਾ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਵੱਡੀ ਸਲਤਨਤ ਦੇ ਨਾਲ ਮੱਥਾ ਲਾਇਆ, ਪਰੰਤੂ ਕਿਸੇ ਪ੍ਰਕਾਰ ਦਾ ਕੋਈ ਕੰਪਰੋਮਾਈਜ਼ ਜਿਹਨੂੰ ਕਹਿ ਲਈਏ ਆਪਾਂ ਸਮਝੌਤਾ ਨਹੀਂ ਕੀਤਾ। ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਜਦੋਂ 1699 ਦੇ ਵਿੱਚ ਪੰਜ ਪਿਆਰਿਆਂ ਦੀ ਚੋਣ ਕੀਤੀ, ਵੱਖ-ਵੱਖ ਜਾਤਾਂ ਦੇ ਵਿੱਚੋਂ ਉਹਨਾਂ ਪੰਜਾਂ ਨੂੰ ਚੁਣਿਆ ਤੇ ਉਹਨਾਂ ਨੂੰ ਚੁਣ ਕੇ ਫਿਰ ਅੰਮ੍ਰਿਤ ਦੀ ਦਾਤ ਬਖਸ਼ੀ। ਸੋ ਸਾਧ ਸੰਗਤ ਜੀਓ, ਇੱਥੋਂ ਜਿਹੜਾ ਮਹਾਰਾਜ ਦਾ ਸਿਧਾਂਤ ਹੈ ਸਪਸ਼ਟ ਹੁੰਦਾ ਹੈ ਕਿ ਸਰਬ ਸਾਂਝੀਵਾਲਤਾ ਦਾ ਸਿਧਾਂਤ ਹੈ, ਸਮਾਨਤਾ ਦਾ ਜਿਹੜਾ ਸਿਧਾਂਤ ਹੈ ਉਹ ਮਹਾਰਾਜ ਨੇ ਦਿੱਤਾ। ਸੋ ਸਾਧ ਸੰਗਤ ਜੀਓ, ਅਨੇਕਾਂ ਯੁੱਧ ਹੋਏ, 14 ਯੁੱਧ ਜੰਗ ਲਿਖੇ ਨੇ ਇਤਿਹਾਸ ਦੇ ਵਿੱਚ। ਉਹ ਜੰਗ ਕਿਸੇ ਜ਼ਮੀਨ ਦੇ ਲਈ, ਜਰ ਜੋਰੂ ਦੇ ਲਈ ਨਹੀਂ ਸਨ, ਉਹ ਜੰਗ ਸਨ ਧਰਮ ਦੀ ਖਾਤਰ, ਦੇਸ਼ ਕੌਮ ਦੀ ਖਾਤਰ, ਅਣਖ ਦੀ ਖਾਤਰ, ਉਹਨਾਂ ਲੋਕਾਂ ਨੂੰ ਉੱਪਰ ਚੁੱਕਣ ਦੇ ਖਾਤਰ ਜਿਨ੍ਹਾਂ ਨੂੰ ਕਿਸੇ ਨੇ ਕਦੇ ਇਹ ਨਹੀਂ ਸੀ ਮਹਿਸੂਸ ਹੋਣ ਦਿੱਤਾ ਕਿ ਤੁਸੀਂ ਵੀ ਇਨਸਾਨ ਹੋ। ਗਿੱਦੜਾਂ ਤੋਂ ਸ਼ੇਰ ਬਣਾਇਆ ਮਹਾਰਾਜ ਨੇ, ਚਿੜੀਆਂ ਤੋਂ ਬਾਜ ਤੁੜਵਾਏ ਮਹਾਰਾਜ ਨੇ। ਇਹ ਐਸੀ ਕਰਨੀ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਸਾਧ ਸੰਗਤ ਜੀਓ, ਅਸੀਂ ਐਸੇ ਗੁਰਾਂ ਦਾ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਸਾਡੇ ਉੱਤੋਂ ਆਪਣੇ 4 ਪੁੱਤਰ ਵਾਰ ਦਿੱਤੇ। ਆਪਾਂ ਸਾਹਿਬਜ਼ਾਦਿਆਂ ਦੇ ਦਿਨ ਮਨਾਏ ਨੇ। ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਕਰਵਾਏ। ਸਾਧ ਸੰਗਤ ਆਪਣੇ ਹੱਥੀਂ ਤੋਰਿਆ। ਜਦੋਂ ਮਹਾਰਾਜ ਗੜ੍ਹੀ ਦੇ ਵਿੱਚੋਂ ਨਿਕਲੇ ਨੇ ਤਾੜੀ ਤੇ ਤਾੜੀ ਮਾਰ ਕੇ ਕਿ ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਰੋਕ ਲਵੋ ਜੀ ਵਿੱਚ ਹਿੰਮਤ ਹੈ। ਤਾਂ ਰਾਤ ਦੇ ਹਨੇਰੇ ਵਿੱਚ ਮਹਾਰਾਜ ਜਦੋਂ ਆ ਰਹੇ ਨੇ ਤਾਂ ਸਾਹਿਬਜ਼ਾਦਾ ਅਜੀਤ ਸਿੰਘ ਦਾ ਸਰੀਰ ਪਿਆ ਹੈ।
ਤਾਂ ਭਾਈ ਦਇਆ ਸਿੰਘ ਕਹਿਣ ਲੱਗੇ ਕਿ ਮਹਾਰਾਜ, ਸਾਹਿਬਜ਼ਾਦੇ ਦਾ ਜਿਹੜਾ ਸਰੀਰ ਪਿਆ ਹੈ, ਮੈਂ ਇਹਦੇ ਉੱਤੇ ਕੱਪੜਾ ਪਾ ਦਿਆਂ। ਮਹਾਰਾਜ ਕਹਿੰਦੇ, ਦਇਆ ਸਿੰਘ, ਜੇ ਕੱਪੜਾ ਪਾਉਣਾ ਹੈ ਸਾਰਿਆਂ ਉੱਤੇ ਪਾ, ਇਹ ਸਾਰੇ ਮੇਰੇ ਆਪਣੇ ਪੁੱਤਰ ਨੇ। ਸੋ ਸਾਧ ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਭ ਨੂੰ ਆਪਣਾ ਪੁੱਤਰ ਕਿਹਾ, ਸਿੱਖਾਂ ਨੂੰ। ਆਪਾਂ ਵੀ ਉਹਨਾਂ ਦੇ ਪੁੱਤਰ ਧੀਆਂ ਹਾਂ। ਔਰ ਜਦੋਂ ਮਹਾਰਾਜ ਗੜ੍ਹੀ ਵਿੱਚ ਛੱਡ ਕੇ ਜਾ ਰਹੇ ਨੇ ਜੰਗ ਦੇ ਮੈਦਾਨ ਦੇ ਵਿੱਚ, ਤਾਂ ਉਸ ਵਕਤ ਸਿੱਖਾਂ ਦੇ ਕੇਸ ਖਿਲਰੇ ਹੋਏ ਸਨ। ਮਹਾਰਾਜ ਨੇ ਆਪਣਾ ਜੋੜਾ ਲਾਹ ਦਿੱਤਾ। ਕਿਉਂ ਲਾਹਤਾ ਜੋੜਾ? ਕਿਉਂਕਿ ਕੇਸਾਂ ਨੂੰ ਜੁੱਤੀ ਨਾ ਲੱਗੇ, ਐਸਾ ਸਤਿਕਾਰ ਬਖਸ਼ਿਆ ਮਹਾਰਾਜ ਨੇ। ਔਰ ਸਾਧ ਸੰਗਤ ਜੀ, ਅੱਜ ਆਪਾਂ ਦੇਖੀਏ ਕਿੱਥੇ ਖੜੇ ਹਾਂ। ਸਾਡੇ ਸਤਿਗੁਰੂ ਜੀ ਨੇ ਕੇਸਾਂ ਦਾ ਸਤਿਕਾਰ ਬਖਸ਼ਿਆ ਹੈ। ਅਸੀਂ ਨਾਈ ਦੀ ਦੁਕਾਨ ਤੇ ਜਾ ਕੇ ਆਪਣੇ ਕੇਸ ਕਟਾਉਣੇ ਹਾਂ। ਸਾਡੇ ਲਈ ਇਹ ਗੱਲਾਂ ਸ਼ੋਭਦੀਆਂ ਨਹੀਂ। ਸਾਧ ਸੰਗਤ, ਨੌਜਵਾਨ ਵੀਰੋ, ਅਸੀਂ ਦਸਤਾਰਾਂ ਸਜਾਈਏ। ਮਹਾਰਾਜ ਨੇ ਇਹ ਜਿਹੜੀ ਦਸਤਾਰ ਸਾਨੂੰ ਬਖਸ਼ੀ ਹੈ, ਗੁਰੂ ਦੀ ਦਸਤਾਰ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਤਾਜ ਹੈ। ਇਸ ਤਾਜ ਦੀ ਖਾਤਰ ਸੱਚੇ ਪਾਤਸ਼ਾਹ ਜੀ ਨੇ ਸਾਡੀ ਖਾਤਰ ਅਨੇਕਾਂ ਜੰਗਾਂ ਲੜੀਆਂ ਨੇ, ਕਸ਼ਟ ਝੱਲੇ ਨੇ। ਸੋ ਸਾਧ ਸੰਗਤ, ਦੋ ਸਾਹਿਬਜ਼ਾਦੇ ਚਮਕੌਰ ਵਿੱਚ ਸ਼ਹੀਦ ਕਰਵਾ ਦਿੱਤੇ, ਦੋ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਵਿੱਚ ਨੀਹਾਂ ਵਿੱਚ ਚਿਣਵਾ ਦਿੱਤੇ, ਮਾਤਾ ਜੀ ਸ਼ਹੀਦ ਕਰਵਾ ਦਿੱਤੇ, ਪਰੰਤੂ ਫਿਰ ਵੀ ਕੋਈ ਲਾਂਭਾ ਨਹੀਂ ਦਿੱਤਾ। ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਕਿਹਾ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ। ਸੋ ਐਸਾ ਜਿਗਰਾ ਕਿੱਥੋਂ ਆਵੇਗਾ ਸਾਧ ਸੰਗਤ? ਉਹ ਪਰਮੇਸ਼ਰ ਵਾਹਿਗੁਰੂ ਦੇ ਨਿਰਗੁਣ ਸਰਗੁਣ ਸਰੂਪ ਸਨ। ਜਦੋਂ ਮਾਤਾ ਜੀ ਨੇ ਪੁੱਛਿਆ ਕਿ ਸੱਚੇ ਪਾਤਸ਼ਾਹ ਜੀ, ਸਾਡੇ ਬੱਚੇ ਨਹੀਂ ਦਿਖ ਰਹੇ, ਪੁੱਤਰ ਨਹੀਂ ਦਿਖ ਰਹੇ, ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਵੱਲ ਹੱਥ ਕਰਕੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਅਸੀਂ ਉਹਨਾਂ ਦੇ ਕਰਕੇ ਅੱਜ ਜੀ ਰਹੇ ਹਾਂ ਸਾਧ ਸੰਗਤ। ਸੋ ਅਸੀਂ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਤਾਰ ਸਕਦੇ, ਪਰੰਤੂ ਅਸੀਂ ਉਹਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲ ਤਾਂ ਸਕਦੇ ਹਾਂ। ਜਦੋਂ ਬੀਬੀਓ ਤੁਸੀਂ ਬੱਚਿਆਂ ਦੇ ਸਿਰਾਂ ਨੂੰ ਗੁੰਦਦੀ ਹੋ, ਉਹਨਾਂ ਦੇ ਕੇਸਾਂ ਨੂੰ ਗੁੰਦਦੀ ਹੋ, ਮਹਾਰਾਜ ਦੀ ਸਿੱਖੀ ਦੀ ਸੇਵਾ ਹੈ, ਉਹਨਾਂ ਦੇ ਜੂੜਿਆਂ ਨੂੰ ਕਰਦੇ ਹੋ, ਤੁਸੀਂ ਸੱਚੇ ਪਾਤਸ਼ਾਹ ਦੀ ਸਿੱਖੀ ਦੀ ਸੇਵਾ ਕਰਦੇ ਹੋ। ਆਪਣੇ ਬੱਚਿਆਂ ਦੇ ਸਿਰਾਂ ਤੇ ਕੇਸ ਰੱਖੋ। ਨੌਜਵਾਨ ਵੀਰੋ, ਦਾੜ੍ਹੀਆਂ ਰੱਖੋ, ਦਸਤਾਰਾਂ ਸਜਾਓ, ਜਿਨ੍ਹਾਂ ਦਸਤਾਰਾਂ ਦੀ ਖਾਤਰ ਮਹਾਰਾਜ ਨੇ ਆਪਣਾ ਸਰਬੰਸ ਵਾਰ ਦਿੱਤਾ, ਸਾਡੀ ਖਾਤਰ ਆਪਣੇ ਸੁੱਖ ਆਰਾਮ ਛੱਡ ਦਿੱਤੇ। ਸਾਹਿਬਜ਼ਾਦਿਆਂ ਨੂੰ ਬੜੇ ਲਾਲਚ ਦਿੱਤੇ ਗਏ ਸਨ ਕਿ ਆਪਣੇ ਧਰਮ ਨੂੰ ਛੱਡ ਦੇਵੋ, ਤੁਹਾਨੂੰ ਆਹ ਦੇ ਦਾਂਗੇ, ਤੁਹਾਨੂੰ ਉਹ ਦੇ ਦਾਂਗੇ, ਪਰੰਤੂ ਉਹਨਾਂ ਨੇ ਸਾਰੇ ਲਾਲਚਾਂ ਨੂੰ ਠੋਕਰ ਦੇ ਨਾਲ ਔ ਮਾਰਿਆ। ਤਾਂ ਇੱਥੇ ਜ਼ਿਕਰ ਕਰਨਾ ਜ਼ਰੂਰ ਬਣਦਾ ਹੈ ਕਿ ਬੁੱਲੇ ਸ਼ਾਹ ਨੇ ਕਿਹਾ, ਕਹਿੰਦਾ, ਨਾ ਮੈਂ ਕਹੂੰ ਅਬ ਕੀ, ਨਾ ਮੈਂ ਕਹੂੰ ਤਬ ਕੀ, ਬਾਤ ਕਰੂੰ ਮੈਂ ਅਬ ਕੀ। ਨਾ ਮੈਂ ਕਰੂੰ ਜਬ ਕੀ, ਨਾ ਮੈਂ ਕਰੂੰ ਤਬ ਕੀ, ਬਾਤ ਕਰੂੰ ਮੈਂ ਅਬ ਕੀ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ, ਤੋ ਸੁੰਨਤ ਹੋਤੀ ਸਭ ਕੀ। ਸੋ ਸੱਚੇ ਪਾਤਸ਼ਾਹ ਨੇ ਉਸ ਵੇਲੇ ਔਰੰਗਜ਼ੇਬ ਬਾਦਸ਼ਾਹ ਜਿਹੜਾ ਜ਼ੁਲਮ ਕਰ ਰਿਹਾ ਸੀ, ਉਹਦੇ ਜ਼ੁਲਮਾਂ ਨੂੰ ਰੋਕਿਆ। ਜ਼ਫਰਨਾਮਾ ਮਹਾਰਾਜ ਨੇ ਲਿਖਿਆ, ਜਿੱਤ ਦੀ ਚਿੱਠੀ ਦੀਨਾ ਕਾਂਗੜਾ ਦੇ ਸਥਾਨ ਤੋਂ। ਤੇ ਉਹ ਜਿਹੜਾ ਆਪਣੇ ਆਪ ਨੂੰ ਧਰਮੀ ਰਾਜਾ ਕਹਾਉਂਦਾ ਸੀ, ਉਹਦੇ ਧਰਮ ਨੂੰ ਵੀ ਦੱਸਿਆ ਵੀ ਤੂੰ ਧਰਮ ਦੀ ਆੜ ਵਿੱਚ ਕਿੱਡੇ ਮਾੜੇ ਕੰਮ ਕੀਤੇ ਨੇ, ਸਾਡੇ ਸਿੱਖਾਂ ਉੱਤੇ, ਸਾਡੇ ਬੱਚਿਆਂ ਉੱਤੇ ਜ਼ੁਲਮ ਕੀਤੇ ਨੇ, ਸਾਡਾ ਅਨੰਦਪੁਰ ਉਜਾੜਿਆ। ਉਹ ਤਾਂ ਫਿਰ ਉੱਥੇ ਮੰਜੇ ਤੇ ਪੈ ਗਿਆ ਸਾਧ ਸੰਗਤ। ਤੇ ਸੱਚੇ ਪਾਤਸ਼ਾਹ ਦੇ ਐਸੇ ਬੋਲ ਤੀਰਾਂ ਵਰਗੇ ਉਹਦੇ ਲੱਗੇ ਕਿ ਉਹ ਤਾਂ ਫਿਰ ਇਸ ਸੰਸਾਰ ਨੂੰ ਛੱਡ ਕੇ ਚਲਿਆ ਗਿਆ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹ ਦਸ਼ਮੇਸ਼ ਪਿਤਾ ਇਸ ਸੰਸਾਰ ਤੇ ਆਏ, ਉਹਨਾਂ ਨੇ ਹੱਕ ਸੱਚ ਧਰਮ ਦੀ ਗੱਲ ਕੀਤੀ ਔਰ ਆਪਣੇ ਪਿਆਰੇ ਪੁੱਤਰਾਂ ਧੀਆਂ ਨੂੰ ਇਹੀ ਕਿਹਾ ਕਿ ਪੁੱਤਰੋ ਧੀਓ, ਆਪਣੇ ਧਰਮ ਨੂੰ ਸੰਭਾਲੋ। ਸੋ ਸਾਧ ਸੰਗਤ ਜੀਓ, ਪ੍ਰਚਾਰ ਹੁੰਦਾ, ਪਰੰਤੂ ਪ੍ਰਚਾਰ ਆਪਾਂ ਸੁਣਨਾ, ਸੁਣ ਕੇ ਉਹਦੇ ਉੱਤੇ ਅਮਲ ਕਰਨਾ। ਇਹ ਨਹੀਂ ਹੈ ਕਿ ਅਸੀਂ ਸੁਣ ਲਈ ਗੱਲ, ਇੱਥੇ ਹੀ ਛੱਡ ਦਿੱਤੀ, ਅਸੀਂ ਉਸ ਗੱਲ ਨੂੰ ਪੱਲੇ ਬੰਨ੍ਹਣਾ ਹੈ। ਸੱਚੇ ਪਾਤਸ਼ਾਹ ਨੇ ਸਾਨੂੰ ਐਡਾ ਵੱਡਾ ਇੱਕ ਬਰਾਬਰਤਾ ਦਾ ਸਿਧਾਂਤ ਬਖਸ਼ਿਆ। ਅੰਮ੍ਰਿਤ ਛਕਾਇਆ ਮਹਾਰਾਜ ਨੇ ਸਾਨੂੰ, ਪੰਜ ਬਾਣੀਆਂ ਪੜ੍ਹ ਕੇ ਮਹਾਰਾਜ ਨੇ ਅੰਮ੍ਰਿਤ ਤਿਆਰ ਕੀਤਾ। ਸੱਚੇ ਪਾਤਸ਼ਾਹ ਨੇ ਪਹਿਲਾਂ, ਸਾਧ ਸੰਗਤ ਦੇਖੋ, ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ, ਫਿਰ ਉਹਨਾਂ ਤੋਂ ਆਪ ਛਕਿਆ। ਦੁਨੀਆ ਦੇ ਇਤਿਹਾਸ ਵਿੱਚ ਐਸੀ ਮਿਸਾਲ ਨਹੀਂ ਮਿਲਦੀ ਕਿਤੇ ਵੀ ਪਹਿਲਾਂ ਗੁਰੂ ਨੇ ਆਪ ਕਿਸੇ ਨੂੰ ਗੁਰੂ ਬਣਾਇਆ ਹੋਵੇ, ਫਿਰ ਉਹਨਾਂ ਤੋਂ ਦੁਬਾਰਾ ਫਿਰ ਆਪ ਚੇਲਾ ਬਣ ਕੇ ਕੋਈ ਦਾਤ ਲਈ ਹੋਵੇ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਧਰਮ ਹੈ, ਸਿਧਾਂਤ ਹੈ, ਖਾਲਸਾ ਪੰਥ ਹੈ। ਸਾਧ ਸੰਗਤ, ਅਸੀਂ ਇਸ ਪੰਥ ਦੇ ਬੱਚੇ ਹਾਂ।
ਆਪਾਂ ਇਸ ਪੰਥ ਦੇ ਵਿੱਚ ਰਹਿ ਕੇ ਗੁਰੂ ਦੇ ਦੱਸੇ ਮਾਰਗ ਤੇ ਚੱਲੀਏ ਔਰ ਯਤਨ ਕਰੀਏ ਅਸੀਂ ਧਰਮ ਦੇ ਕਾਰਜਾਂ ਵਿੱਚ ਜਿੰਨਾ ਵੀ ਹੋ ਸਕਦਾ ਸਹਿਯੋਗ ਕਰੀਏ। ਸੋ ਭੁੱਲਾਂ ਚੁੱਕਾਂ ਦੀ ਖਿਮਾ ਸਾਧ ਸੰਗਤ। ਆਪ ਸੰਗਤਾਂ ਗੁਰੂ ਦਰਬਾਰ ਵਿੱਚ ਬੈਠੇ ਹੋ, ਗੁਰੂ ਸਾਹਿਬ ਦੀ ਜੋ ਸਿੱਖਿਆ ਹੈ, ਇਤਿਹਾਸ ਹੈ, ਉਹ ਆਪਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਸਰਵਣ ਕੀਤਾ ਹੈ। ਪਿਆਰੇ ਬੱਚਿਓ, ਇਸ ਗੱਲ ਨੂੰ ਤੁਸੀਂ ਨੇ ਜ਼ਰੂਰ ਆਪਣੇ ਮਨ ਵਿੱਚ ਵਸਾਉਣਾ, ਆਪਣੇ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ, ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਇਤਿਹਾਸ ਨੂੰ ਸੋਚ ਕੇ ਦੇਖਿਓ ਵੀ ਉਹਨਾਂ ਨੇ ਸਾਡੀ ਖਾਤਰ ਕੀ ਕੁਝ ਨਹੀਂ ਕੀਤਾ। ਅੱਜ ਅਸੀਂ ਰਜਾਈਆਂ ਦਾ ਨਿੱਘ ਮਾਣਦੇ ਹਾਂ, ਚੰਗੀਆਂ ਚੰਗੀਆਂ ਚੀਜ਼ਾਂ ਖਾਂਦੇ ਹਾਂ, ਚੰਗੇ ਚੰਗੇ ਕੱਪੜੇ ਪਾਉਂਦੇ ਹਾਂ, ਪਰੰਤੂ ਸਾਹਿਬਜ਼ਾਦਿਆਂ ਨੇ ਸਾਡੀ ਖਾਤਰ, ਗੁਰੂ ਗੋਬਿੰਦ ਸੱਚੇ ਪਾਤਸ਼ਾਹ ਨੇ ਸਾਡੀ ਖਾਤਰ ਸੁੱਖ ਚੈਨ ਛੱਡ ਦਿੱਤਾ। ਸਾਨੂੰ ਮਹਾਰਾਜ ਨੇ ਪਖੰਡਾਂ ਤੋਂ ਕੱਢਿਆ, ਅਸੀਂ ਪਖੰਡਾਂ ਵਿੱਚ ਨਾ ਪਈਏ ਔਰ ਆਪਣਾ ਜਿਹੜਾ ਧਰਮ ਹੈ ਉਹਦੇ ਉੱਤੇ ਚੱਲੀਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਧੀਆਂ ਪੁੱਤਰ ਬਣ ਕੇ ਜੀਵੀਏ, ਤਾਂ ਹੀ ਸਾਡਾ ਜਨਮ ਸਫਲ ਹੈ ਸਾਧ ਸੰਗਤ। ਸੋ ਆਪ ਸੰਗਤਾਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।